ਇਹ ਕਹਾਣੀ ਪੰਜਾਬ ਦੇ ਇੱਕ ਪਿੰਡ ਦੀ ਹੈ। ਗੁਰਮੀਤ ਨਾਮ ਦਾ ਇੱਕ ਕਿਸਾਨ ਪਿੰਡ ਵਿੱਚ ਰਹਿੰਦਾ ਸੀ। ਉਸ ਦੇ ਕੋਲ ਇੱਕ ਬਹੁਤ ਸੋਹਣਾ ਚਿੱਟਾ ਘੋੜਾ ਤੇ ਇੱਕ ਮੁਰਗਾ ਰੱਖਿਆ ਹੋਇਆ ਸੀ। ਗੁਰਮੀਤ ਆਪਣੇ ਘੋੜੇ ਦੀ ਬਹੁਤ ਸੰਭਾਲ ਰੱਖਦਾ ਸੀ। ਇੱਕ ਦਿਨ ਕੀ ਹੋਇਆ, ਘੋੜਾ ਬਹੁਤ ਬਿਮਾਰ ਹੋ ਗਿਆ। ਘੋੜੇ ਤੋਂ ਉੱਠ ਖੜ੍ਹਾ ਵੀ ਨਹੀਂ ਹੁੰਦਾ ਸੀ। ਕਿਸਾਨ ਨੇ ਡੰਗਰ ਡਾਕਟਰ ਨੂੰ ਬੁਲਾਇਆ।
ਡਾਕਟਰ ਸਾਹਿਬ, ਦੇਖਿਓ ਮੇਰੇ ਘੋੜੇ ਨੂੰ, ਇਹ ਉੱਠ ਹੀ ਨਹੀਂ ਰਿਹਾ।
ਡਾਕਟਰ ਨੇ ਘੋੜੇ ਨੂੰ ਦੇਖਿਆ ਤੇ ਦਵਾਈ ਦੇ ਦਿੱਤੀ। ਘੋੜੇ ਨੂੰ ਮੈਂ ਦਵਾਈ ਦੇ ਦਿੱਤੀ ਆ ਜੀ। ਜੇਕਰ ਘੋੜਾ 2 ਦਿਨ ਵਿੱਚ ਠੀਕ ਹੋ ਗਿਆ, ਫਿਰ ਤਾਂ ਕੋਈ ਘਬਰਾਉਣ ਦੀ ਗੱਲ ਨਹੀਂ। ਜੇਕਰ ਘੋੜਾ 2 ਦਿਨ ਵਿੱਚ ਨਾ ਠੀਕ ਹੋਇਆ, ਫਿਰ ਇਸ ਨੂੰ ਮਾਰਨਾ ਪੈਣਾ, ਕਿਉਂਕਿ ਇਸ ਨੂੰ ਛੂਤ ਦੀ ਭਿਆਨਕ ਬਿਮਾਰੀ ਹੋ ਗਈ ਆ।
ਯਾਰ, ਤੈਨੂੰ ਇਹ ਡਾਕਟਰ ਮਰਵਾ ਦੂ ਜੇ ਤੂੰ ਨਾ ਠੀਕ ਹੋਇਆ। ਮੇਰੇ ਕੋਲ ਇੱਕ ਤਰੀਕਾ ਜਿਸ ਨਾਲ ਤੂੰ ਬਚ ਸਕਦਾ। ਜਦੋਂ ਡਾਕਟਰ ਤੈਨੂੰ ਦੁਬਾਰਾ ਦੇਖਣ ਆਊ, ਤੂੰ ਉੱਠ ਕੇ ਖੜ੍ਹਾ ਹੋ ਜਾਵੀਂ ਤੇ ਛਾਲਾਂ ਮਾਰਨ ਲੱਗ ਜਾਵੀਂ। ਡਾਕਟਰ ਸਮਝੂਗਾ ਵੀ ਤੂੰ ਠੀਕ ਹੋ ਗਿਆ। ਇਸ ਤਰ੍ਹਾਂ ਤੈਨੂੰ ਇਹ ਨਹੀਂ ਮਾਰਨਗੇ।
ਹਾਂਜੀ ਗੁਰਮੀਤ ਜੀ, ਘੋੜਾ ਕਿੱਦਾਂ ਤੁਹਾਡਾ?
ਡਾਕਟਰ ਸਾਹਿਬ, ਘੋੜਾ ਤਾਂ ਵਿਚਾਰਾ ਉਦਾਂ ਹੀ ਬਿਮਾਰ ਹੈ, ਨਾ ਕੁਝ ਖਾ ਰਿਹਾ ਤੇ ਨਾ ਕੁਝ ਪੀ ਰਿਹਾ ਤੇ ਨਾ ਹੀ ਖੜ੍ਹਾ ਹੋ ਰਿਹਾ।
ਫਿਰ ਤਾਂ ਲੱਗਦਾ ਘੋੜੇ ਨੂੰ ਮਾਰਨਾ ਹੀ ਪੈਣਾ। ਚਲੋ, ਮੈਂ ਦੇਖਦਾ ਘੋੜੇ ਨੂੰ। ਓਹੋ, ਲਓ ਜੀ, ਤੁਹਾਡਾ ਘੋੜਾ ਤਾਂ ਠੀਕ ਹੋਣ ਲੱਗ ਗਿਆ। ਲੱਗਦਾ ਮੇਰੀ ਦਵਾਈ ਕੰਮ ਕਰ ਗਈ। ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਹੁਣੇ ਹੌਲੀ ਹੌਲੀ ਸਾਰਾ ਠੀਕ ਹੋ ਜਾਊਗਾ।
ਧੰਨਵਾਦ ਡਾਕਟਰ ਸਾਹਿਬ, ਘੋੜੇ ਦੇ ਠੀਕ ਹੋਣ ਦੀ ਖੁਸ਼ੀ 'ਚ ਅੱਜ ਮੁਰਗਾ ਵੱਢਾਂਗੇ। ਤੁਸੀਂ ਵੀ ਜ਼ਰੂਰ ਖਾ ਕੇ ਜਾਇਓ।